ਹੈਲੋ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਵਧੀਆ ਹੀ ਹੋਵੋਗੇ। ਅਸੀਂ ਅਕਸਰ ਸੁਪਨੇ ਤਾਂ ਬਹੁਤ ਦੇਖਦੇ ਹਾਂ, ਪਰ ਉਹਨਾਂ ਸੁਪਨਿਆਂ ਨੂੰ ਪੂਰਾ ਕਰਦੇ ਕਰਦੇ ਰਸਤੇ ਵਿੱਚ ਹੀ ਹਾਰ ਮੰਨ ਜਾਂਦੇ ਹਾਂ। ਅੱਜ ਦੀ ਵੀਡੀਓ ਵਿੱਚ ਅਸੀਂ ਇਸ ਤਰ੍ਹਾਂ ਹੀ ਗੱਲ ਕਰਾਂਗੇ ਕਿ ਅਸੀਂ ਆਪਣੇ ਸੁਪਨਿਆਂ ਨੂੰ ਕਿਸ ਤਰ੍ਹਾਂ ਪੂਰਾ ਕਰ ਸਕਦੇ ਹਾਂ, ਉਹ ਵੀ ਬਿਨਾਂ ਹਾਰ ਮੰਨੇ। ਸੁਪਨਾ ਪੂਰਾ ਕਿਵੇਂ ਕਰੀਏ? ਇੱਕ ਵਾਰ ਇੱਕ ਧੋਬੀ ਆਪਣੇ ਖੋਤੇ ਨੂੰ ਲੈ ਕੇ ਕਿਤੇ ਜਾ ਰਿਹਾ ਸੀ ਤਾਂ ਉਹ ਜੰਗਲ ਦੇ ਰਸਤੇ ਤੋਂ ਲੰਘ ਰਿਹਾ ਸੀ। ਜਦੋਂ ਉਹ ਜੰਗਲ ਵਿੱਚ ਜਾ ਰਿਹਾ ਸੀ ਤਾਂ ਅਚਾਨਕ ਕੀ ਹੋ ਗਿਆ, ਖੋਤਾ ਇੱਕ ਟੋਏ ਵਿੱਚ ਡਿੱਗ ਪਿਆ। ਧੋਬੀ ਨੇ ਦੇਖਿਆ ਕਿ ਟੋਆ ਬਹੁਤ ਵੱਡਾ ਹੈ। ਧੋਬੀ ਨੇ ਵੀ ਸੋਚਿਆ ਕੀ ਕੀਤਾ ਜਾਵੇ। ਧੋਬੀ ਨੇ ਪੂਰੀ ਕੋਸ਼ਿਸ਼ ਕੀਤੀ, ਪਰ ਖੋਤਾ ਬਾਹਰ ਨਹੀਂ ਨਿਕਲ ਸਕਿਆ। ਉਹ ਖੋਤਾ ਵੀ ਥੱਕ ਗਿਆ। ਹੁਣ ਧੋਬੀ ਨੇ ਬਹੁਤ ਕੋਸ਼ਿਸ਼ ਕਰਨ ਤੋਂ ਬਾਅਦ ਹਾਰ ਮੰਨ ਲਈ। ਹੁਣ ਧੋਬੀ ਨੇ ਸੋਚਿਆ ਕਿ ਸੂਰਜ ਡੁੱਬਣ ਵਾਲਾ ਹੈ ਅਤੇ ਮੈਨੂੰ ਜੰਗਲ ਛੱਡਣਾ ਪਏਗਾ। ਉਸਨੇ ਸੋਚਿਆ ਕਿ ਖੋਤਾ ਮਰ ਗਿਆ ਹੈ। ਜਦੋਂ ਧੋਬੀ ਨੂੰ ਕੋਈ ਉਮੀਦ ਨਾ ਮਿਲੀ ਤਾਂ ਉਹ ਬਹੁਤ ਨਿਰਾਸ਼ ਹੋਇਆ। ਖੋਤਾ ਮਰ ਗਿਆ ਹੈ ਅਤੇ ਹੁਣ ਮੈਂ ਉਸ ਨੂੰ ਦਫਨਾ ਦੇਵਾਂ। ਧੋਬੀ ਨੇ ਕੀ ਕੀਤਾ? ਧੋਬੀ ਨੇ ਟੋਆ ਪੁੱਟਣਾ ਸ਼ੁਰੂ ਕਰ ਦਿੱਤਾ ਅਤੇ ਧੋਬੀ ਨੇ ਖੋਤੇ ਤੇ ਮਿੱਟੀ ਪਾਉਣੀ ਸ਼ੁਰੂ ਕਰ ਦਿੱਤੀ। ਤਾਂ ਅਚਾਨਕ ਕੀ ਹੋ ਗਿਆ, ਜਦੋਂ ਖੋਤੇ ਨੂੰ ਬਾਹਰ ਦਾ ਅਹਿਸਾਸ ਹੋਇਆ ਤਾਂ ਖੋਤਾ ਤੁਰੰਤ ਹੋਸ਼ ਵਿੱਚ ਆ ਗਿਆ। ਹੁਣ ਇਸ ਤਰ੍ਹਾਂ ਹੋਇਆ ਕਿ ਸਾਰੀ ਮਿੱਟੀ ਜਿਹੜੀ ਉਸ ਉੱਤੇ ਸੀ ਹੇਠਾਂ ਆ ਗਈ ਅਤੇ ਉਹ ਮਿੱਟੀ ਦੇ ਉੱਪਰ ਚੜ੍ਹ ਗਿਆ। ਜਦੋਂ ਧੋਬੀ ਨੇ ਇਹ ਦੇਖਿਆ ਤਾਂ ਧੋਬੀ ਨੂੰ ਅਚਾਨਕ ਇਹ ਵਿਚਾਰ ਆਇਆ। ਧੋਬੀ ਖੋਤੇ ਉੱਪਰ ਮਿੱਟੀ ਪਾਉਂਦਾ ਰਿਹਾ, ਖੋਤਾ ਫਿਰ ਉਹ ਮਿੱਟੀ ਝਾੜਦਾ ਰਿਹਾ। ਧੋਬੀ ਇਹ ਕੰਮ ਕਰਦਾ ਰਿਹਾ ਅਤੇ ਖੋਤਾ ਮਿੱਟੀ ਝਾੜਦਾ ਰਿਹਾ ਅਤੇ ਜਦੋਂ ਵੀ ਮਿੱਟੀ ਉਸ ਉੱਤੇ ਡਿੱਗੀ, ਉਹ ਇਹੀ ਕਰਦੇ ਹੋਏ ਖੋਤਾ ਟੋਏ ਵਿੱਚੋਂ ਉੱਪਰ ਆ ਗਿਆ। ਹੁਣ ਤੁਸੀਂ ਇੱਥੇ ਧੋਬੀ ਨੂੰ ਦੇਖੋ ਤਾਂ ਲੱਗਦਾ ਸੀ ਕਿ ਗਧਾ ਮਰ ਗਿਆ ਅਤੇ ਧੋਬੀ ਦੀ ਪੂਰੀ ਉਮੀਦ ਖਤਮ ਹੋ ਗਈ ਤੇ ਡਾਕਟਰ ਬੀਕੇ ਨੇ ਮਹਿਸੂਸ ਕੀਤਾ ਕਿ ਉਸ ਕੋਲ ਕੋਈ ਰਸਤਾ ਨਹੀਂ ਸੀ, ਜਦੋਂ ਧੋਬੀ ਪਹਿਲਾਂ ਹੀ ਹਾਰ ਮੰਨ ਚੁੱਕਾ ਸੀ ਕਿ ਅਚਾਨਕ ਇੱਕ ਰਸਤਾ ਨਿਕਲਿਆ। ਕਈ ਵਾਰ ਸਾਡੇ ਸਾਹਮਣੇ ਕੋਈ ਵੱਡੀ ਸਮੱਸਿਆ ਆ ਜਾਂਦੀ ਹੈ ਅਤੇ ਅਸੀਂ ਸੋਚਦੇ ਹਾਂ ਕਿ ਇਸ ਤੋਂ ਬਚਣ ਦਾ ਕੋਈ ਰਸਤਾ ਨਹੀਂ ਹੈ, ਪਰ ਅਸੀਂ ਗਲਤ ਹਾਂ। ਸਾਨੂੰ ਹਰ ਸਮੱਸਿਆ ਵੱਡੀ ਲੱਗਦੀ ਹੈ ਕਿਉਂਕਿ ਇਹ ਸਾਡੀ ਸਮੱਸਿਆ ਹੈ, ਕਿਉਂਕਿ ਅਸੀਂ ਹਰ ਸਮੱਸਿਆ ਨਾਲ ਭਾਵਨਾਤਮਕ ਤੌਰ ਤੇ ਜੁੜੇ ਹੋਏ ਹਾਂ ਅਤੇ ਜਦੋਂ ਵੀ ਤੁਸੀਂ ਕਿਸੇ ਹੋਰ ਦੀ ਸਮੱਸਿਆ ਸੁਣਦੇ ਹੋ ਤਾਂ ਤੁਸੀਂ ਉਸ ਨੂੰ ਆਸਾਨੀ ਨਾਲ ਹੱਲ ਕਰ ਸਕਦੇ ਹੋ ਅਤੇ ਸਾਡੇ ਨਾਲ ਅਜਿਹਾ ਹੁੰਦਾ ਹੈ, ਪਰ ਅਸੀਂ ਆਪਣੀ ਸਮੱਸਿਆ ਨੂੰ ਵੱਡੀ ਸਮਝਦੇ ਹਾਂ। ਜੇਕਰ ਅਸੀਂ ਸਕਾਰਾਤਮਕ ਰਵੱਈਆ ਅਪਣਾਉਂਦੇ ਹਾਂ ਅਤੇ ਹਰ ਸਮੱਸਿਆ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਹੌਲੀ-ਹੌਲੀ ਕੋਈ ਵੀ ਸਮੱਸਿਆ ਸਮੱਸਿਆ ਨਹੀਂ ਬਣ ਜਾਂਦੀ ਅਤੇ ਵਿਸ਼ਵਾਸ ਕਰੋ, ਜਿਸ ਦਿਨ ਇਹ ਰਵੱਈਆ ਬਣ ਗਿਆ, ਤੁਹਾਨੂੰ ਹਰ ਸਮੱਸਿਆ ਦੇ ਅੰਦਰ ਇੱਕ ਮੌਕਾ ਦਿਖਾਈ ਦੇਵੇਗਾ। ਤੁਸੀਂ ਕਿਸੇ ਵੀ ਸਫਲ ਵਿਅਕਤੀ ਨੂੰ ਦੇਖਦੇ ਹੋ, ਉਸਦੀ ਜ਼ਿੰਦਗੀ ਵਿੱਚ ਜਿੰਨੀਆਂ ਵੱਡੀਆਂ ਮੁਸ਼ਕਲਾਂ ਆਈਆਂ, ਓਨੀ ਹੀ ਵੱਡੀ ਸਫਲਤਾ ਉਸਨੇ ਹਾਸਲ ਕੀਤੀ। ਇਸ ਲਈ ਤੁਹਾਡੀ ਜ਼ਿੰਦਗੀ ਵਿੱਚ ਜਿੰਨੀਆਂ ਮਰਜ਼ੀ ਮੁਸ਼ਕਲਾਂ ਆਉਣ, ਜਿੰਨੀਆਂ ਮਰਜ਼ੀ ਵੱਡੀਆਂ ਮੁਸ਼ਕਲਾਂ ਆ ਜਾਣ, ਉਸ ਤੋਂ ਡਰੋ ਨਹੀਂ, ਸਗੋਂ ਅੱਗੇ ਵਧਦੇ ਰਹੋ। ਹਰ ਮੁਸੀਬਤ ਤੋਂ ਕੁਝ ਨਾ ਕੁਝ ਸਿੱਖਦੇ ਰਹੋ। ਵੱਡੇ ਸੁਪਨੇ ਦੇਖੋ, ਤੁਸੀਂ ਆਪਣਾ ਹਰ ਸੁਪਨਾ ਪੂਰਾ ਕਰ ਸਕਦੇ ਹੋ।